ਦਾ ਨਹੀਂ ਹੁਣ ਕੋਈ ਸਰਕਾਰ ਨਹੀਂ ਇਹ ਚੁੱਪੀ ਸਰਕਾਰ ਨੇ ਫੜਨਾ ਉਹੀ ਕੀਤੀ ਹਰੇ ਪੁਰਾਣੇ ਸਰਕਾਰਾਂ ਕਰਦੀਆਂ ਮੁਜ਼ਾਫਤ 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 ਜੇ ਜਵਾਨੇ ਖੁਸ਼ੀ ਤੋਂ ਟੱਕਾ ਕਰਕੇ ਬਾਹਰ ਹਾਏ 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 ਮੌਜੂਦਾਨ ਮੁਜ਼ਾਫਤ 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 ਸਾਡੀ ਇੱਕੋ ਮੰਗ ਹੈ ਮਾਨ ਸਰਕਾਰ ਨੂੰ ਜਲਦੀ ਤੋਂ ਜਲਦੀ ਸਾਡਾ ਬੈਕਲੋਗ ਪੂਰਾ ਕਰਕੇ ਸਿੰਗਲ ਲਿਸਟ ਵੀ ਡੀਲ ਕਰਕੇ ਸਾਨੂੰ ਕੋਈ ਕਿੱਤੀ ਜਾਵੇ ਜਿਹੜੇ ਸਾਥੀਆਂ ਦੇ ਨਾਮ ਆ ਚੁੱਕੇ ਉਹਨਾਂ ਨੂੰ ਸਕੂਲਾਂ ਚੋਂ ਡਿਸਵਾਇਡ ਕਰਾਇਆ ਜਾਵੇ ਵੱਧ ਤੋਂ ਵੱਧ ਸਾਨੂੰ ਆਹੀ ਚਾਹੀਦਾ ਹੈ ਪੰਜਾਬ ਸਰਕਾਰ ਮੁਰਦਾਬਾਦ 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 ਮੇਰਾ ਨਾਮ ਭਲਿਹਾਰ ਸਿੰਘ ਜੀ ਅਸੀਂ ਟੀਟੀ 9594 ਯੂਨੀਅਨ ਤੋਂ ਆ ਸਾਥੀਓ ਅੱਜ ਅਸੀਂ ਇੱਥੇ ਆਪਦੀਆਂ ਮੰਗਾਂ ਨੂੰ ਪੂਰਾ ਕਰਵਾਉਣ ਵਾਸਤੇ ਆਪਣੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਗ੍ਰਹਿ ਵਿਖੇ ਪਹੁੰਚਣਾ ਸੀ ਪਰ ਸਾਨੂੰ ਰਸਤੇ ਦੇ ਵਿੱਚ ਬੈਰੀਕੇਡ ਕਰਕੇ ਰੋਕ ਲਿਆ ਗਿਆ ਇਹ ਉਹੀ ਸਰਕਾਰ ਆ ਉਹੀ ਮੁੱਖ ਮੰਤਰੀ ਆ ਜਿਹੜਾ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਦਾ ਮੁੱਖ ਮੰਤਰੀ ਆ ਉਹੀ ਮੁੱਖ ਮੰਤਰੀ ਜਦੋਂ ਅਸੀਂ ਕਾਂਗਰਸ ਦੀ ਸਰਕਾਰ ਵੇਲੇ ਜਾਂ ਕਾਲੀ ਦਲ ਦੀ ਸਰਕਾਰ ਵੇਲੇ ਧਰਨੇ ਲਾਉਂਦੇ ਸੀ ਤਾਂ ਸਾਡੇ ਕੋਲੇ ਆ ਕੇ ਬੈਠਦਾ ਸੀ ਸਾਨੂੰ ਆਪਣੇ ਭਾਈ ਆਪਣੀਆਂ ਭੈਣਾਂ ਆਪਣੇ ਵੀਰ ਦੱਸਦਾ ਸੀ ਤੇ ਕਹਿੰਦਾ ਸੀ ਤੁਸੀਂ ਸਾਡੀ ਸਰਕਾਰ ਲਿਆਓ ਸਾਡੀ ਸਰਕਾਰ ਸਿਹਤ ਅਤੇ ਸਿੱਖਿਆ ਤੇ ਸਭ ਤੋਂ ਵੱਡਾ ਤੇ ਵੱਧ ਕੰਮ ਕਰੂਗੀ ਪਰ ਸਾਡੇ ਲਈ ਮਾੜੀ ਕਿਸਮਤ ਸਾਡੇ ਸਾਥੀਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ 92 ਐਮਐਲਏ ਜਿਤਾ ਕੇ ਇਹਨਾਂ ਦੇ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ ਮੁੱਖ ਮੰਤਰੀ ਬਣਾਇਆ ਹੋਇਆ ਕੀ ਇਹਨਾਂ ਦੇ ਹਰੇ ਪੰਨ ਨੇ ਸਾਨੂੰ ਨੌਕਰੀਆਂ ਤਾਂ ਕੀ ਦੇਣੀਆਂ ਸੀ ਉਲਟੀਆਂ ਸਾਡੀਆਂ ਨੌਕਰੀਆਂ ਇਹਨਾਂ ਨੇ ਖੋਹ ਲਈਆਂ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਜੇ ਕਿਤੇ ਸਾਡੀ ਭਰਤੀ ਦਾ 2994 ਬੈਕਲੌਗ ਜਲਦ ਤੋਂ ਜਲਦ ਢੀਰਦਰਬ ਕਰਕੇ ਉਹਦੀ ਲਿਸਟ ਨਾ ਪਾਈ ਗਈ ਤੇ ਪਹਿਲੀ ਲਿਸਟ ਨੂੰ ਇਸ ਮਹੀਨੇ ਦੇ ਵਿੱਚ ਜੇ ਜੁਆਇਨ ਨਾ ਕਰਾਇਆ ਗਿਆ ਤਾਂ ਸਾਡੇ ਵੱਲੋਂ ਗੁਪਤ ਤੇ ਤਿੱਖੇ ਐਕਸ਼ਨ ਆਉਣ ਵਾਲੇ ਇਹਨਾਂ ਦੀ ਸਰਪੰਚੀ ਇਲੈਕਸ਼ਨ ਦੀ ਚੋਣਾ ਇਹਨਾਂ ਦੀ ਜਿਮਣੀ ਚੋਣਾਂ ਦੇ ਵਿੱਚ ਜਿਹੜਾ ਇਹਨਾਂ ਦਾ ਜਲੂਸ ਕੱਢਿਆ ਜਾਊਗਾ ਸਰਕਾਰ ਦਾ ਕਿਉਂਕਿ ਇਹ ਉਹੀ ਸਰਕਾਰ ਆ ਜਿਹੜੀ ਧਰਨਿਆਂ ਤੋਂ ਨਿਕਲੀ ਸੀ ਤੇ ਅੱਜ ਉਹਨਾਂ ਧਰਨਿਆਂ ਦਾ ਵਿਰੋਧ ਕਰਦੀ ਆ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਜਾਂਦੀਆਂ ਸਾਡੇ ਸਾਥੀਆਂ ਦੀਆਂ ਪੱਗਾਂ ਰੋਲੀਆਂ ਜਾਂਦੀਆਂ ਸਾਨੂੰ ਕੁੱਟਿਆ ਮਾਰਿਆ ਜਾਂਦਾ ਉਹੀ ਸਰਕਾਰ ਆ ਜਿਹੜੀ ਕਹਿੰਦੀ ਸੀ ਜੇ ਮੈਂ ਮੁੱਖ ਮੰਤਰੀ ਬਣ ਗਿਆ ਸਾਡੀ ਸਰਕਾਰ ਆ ਗਈ ਦਾ ਡੰਡਾ ਨਹੀਂ ਚੱਲੂਗਾ ਪਰ ਇੱਥੇ ਹੁਣ ਤੁਸੀਂ ਆਪਦੇ ਨਿਊਜ਼ ਮਾਧਿਅਮ ਦੇ ਜ਼ਰੇ ਦੇਖ ਰਹੇ ਹੋ ਵੀ ਇੱਥੇ ਕੀ ਕੁਝ ਨਹੀਂ ਚੱਲ ਰਿਹਾ ਇੱਥੇ ਸਾਰਾ ਕੁਝ ਚੱਲ ਰਿਹਾ